ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ, ਤੋਕੜ ਗੱਭਣ ਆ ਗਈ ਆ। ਆਓ ਵੀਰ ਜੀ, ਇਹਦੇ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਚੜ੍ਹਦੀ ਕਲਾ ਵੀਰ ਜੀ।
ਵਧੀਆ ਜੀ। ਹਾਂਜੀ ਵੀਰੇ, ਨਾਮ ਦੱਸ ਦਿਓ ਆਪਣਾ।
ਨਾਮ ਵੀਰ ਜੀ ਬਲਵਿੰਦਰ ਸਿੰਘ।
ਹਾਂਜੀ।
ਪਿੰਡ ਬਾਲ ਖੁਰਦ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਵੀਰ ਜੀ।
ਫੋਨ ਨੰਬਰ ਹੈਗਾ 8620003402।
ਠੀਕ ਹੈ ਜੀ।
ਹਾਂਜੀ।
ਤੋਕੜ ਗੱਭਣ ਆ ਗਈ ਕੋਲੇ?
ਤੋਕੜ ਗੱਭਣ ਵੈੜ ਆ ਗਈ ਵੀਰ ਜੀ, ਦੂਜਾ ਸੂਆ, ਤੀਜੇ ਦੀ ਗਾੜੀ ਗੱਭਣ।
ਤੀਜੇ ਦੀ ਗੱਭਣ ਆ।
ਹਾਂਜੀ।
ਤੇ ਕਿੰਨੇ ਚਿਰ ਦੀ ਗੱਭਣ ਵੀਰ ਜੀ?
ਗੱਭਣ ਵੀਰ ਜੀ ਇਹ 6 ਮਹੀਨਿਆਂ ਦੀ ਜੀ।
6 ਮਹੀਨਿਆਂ ਦੀ?
ਹਾਂਜੀ।
ਤੇ ਦੁੱਧ?
ਦੁੱਧ ਵੀਰ ਜੀ ਪੱਕਾ ਜਿਹੜਾ 7 ਲੀਟਰ ਆ, ਇਹਦੇ ਥੱਲੇ 10 ਲੀਟਰ ਕਿਹਾ ਘਰ ਵਾਲਿਆ, ਆਪਾਂ 7 ਦੀ ਗਰੰਟੀ ਦਿੰਦੇ ਆ। ਆਪਣੇ ਕੋਲ ਆਈ ਅੱਜ।
7 ਲੀਟਰ। ਠੀਕ ਹੈ, ਆਪਣੇ ਕੋਲੇ ਅੱਜ ਆਈ।
ਹਾਂਜੀ ਹਾਂਜੀ।
ਠੀਕ ਹੈ ਜੀ, 6 ਮਹੀਨਿਆਂ ਦੀ ਗੱਭਣ ਆ, 7 ਕਿਲੋ ਦੁੱਧ ਆ।
ਹਾਂਜੀ ਵੀਰ ਜੀ।
ਤੇ ਵਿਖਾਈਏ ਵੀਰ ਜੀ, ਤੋਰਾ ਚੈੱਕ ਕਰਾਈਏ।
ਵਿਖਾਈਏ, ਚੱਲ ਪੁੱਤ ਵਿਖਾ ਓਏ। ਆਪਣੇ ਮਾਂ ਕਹਿੰਦਾ ਅੱਜ ਮੈਂ ਖੋਲਣੀ ਆ, ਮੈਂ ਕਿਹਾ ਚੱਲ ਕੋਈ ਨਹੀਂ।
ਠੀਕ ਹੈ ਜੀ।
ਹਾਂਜੀ।
ਵੇਖੋ ਵੀਰੋ, ਵੱਡੇ ਪੱਲੇ 'ਚ ਵੈੜ ਆ, ਕੱਦ ਖਾਟ ਫੁੱਲ ਆ।
ਸਿੱਧੀ ਸਿੱਧੀ ਮਾਰ ਪੁੱਤ।
ਇਹ ਸੱਜਰ ਨੇ ਕਿੰਨਾ ਕੁ ਦੱਸਦੇ ਆ ਇਹਦਾ ਦੁੱਧ ਚਵਾਇਆ?
22-23 ਲੀਟਰ ਦੁੱਧ ਕੱਢਿਆ ਵੀਰ ਜੀ ਸੱਜਰ ਨੇ।
ਆ 22-23 ਲੀਟਰ ਚਵਾਇਆ।
ਪਹਿਲਣ ਵੱਛੀ ਉਹਨਾਂ ਫਾਰਮ 'ਚੋਂ ਲਿਆਂਦੀ ਸੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਵੇਖੋ ਵੀਰਿਓ, 7 ਕਿਲੋ ਵੀਰ ਨੇ ਦੁੱਧ ਦੱਸਿਆ, 6 ਮਹੀਨਿਆਂ ਦੀ ਵੀਰ ਕਹਿੰਦਾ ਗੱਭਣ ਆ।
ਠੰਡੀ ਸੀਲ ਵੀਰ ਜੀ, ਬਹਿ ਪੁੱਤ ਬਹਿ।
ਬਿਲਕੁਲ ਠੰਡੀ ਸੀਲ।
ਹਾਂਜੀ, ਬਹਿ ਪੁੱਤ, ਛੱਡ ਦੇ, ਬਹਿ ਜਾ।
ਬੈਚ ਬੈਚ।
ਲੋ ਪੁੱਤ ਬਹਿ, ਇਧਰੋਂ ਬਹਿ, ਜਿੱਧਰੋਂ ਮਰਜ਼ੀ ਬਹਿ।
ਆਹ ਠੰਡੀ ਸੀਲ ਜੀ।
ਠੀਕ ਹੈ ਜੀ।
ਠੰਡੀ ਸੀਲ ਵੱਛੀ, ਆਹ ਵੇਖੋ, ਜਿੱਧਰੋਂ ਮਰਜ਼ੀ ਵੇਖੋ, ਆਹ ਵੇਖੋ, ਜਿੱਧਰੋਂ ਮਰਜ਼ੀ ਬਹਿੰਦੇ ਰਹੋ ਵੀਰ ਜੀ।
ਵੇਖੋ ਵੀਰਿਓ, ਠੰਡੀ ਸੀਲ ਆ ਗਈ ਆ। ਬਾਕੀ ਥਣ ਚੈੱਕ ਕਰ ਲਓ, ਚਵਾਈ ਵਾਲਾ ਲੱਗਿਆ ਜੀ। ਚਵਾਈ ਇੱਕ ਨੰਬਰ ਵੀਰ, ਕੋਈ ਪੂਰ ਛੱਟਾ ਨਹੀਂ ਹੈਗਾ।
ਐ ਕੋਈ ਭੂਰ ਛੱਟਾ ਨਹੀਂ ਹੋਵੇ, ਕੋਈ ਵਾਧ ਘਾਟ ਨਹੀਂ, ਕੋਈ ਵਾਧ ਘਾਟ ਨਹੀਂ, ਕੋਈ ਭੂਰ ਛੱਟਾ ਨਹੀਂ।
ਠੀਕ ਹੈ ਜੀ।
ਹਾਂਜੀ
ਵੇਖੋ ਵੀਰੋ, ਭਾਰੇ ਪੱਲੇ 'ਚ ਵੈੜ ਆ, ਚੰਗੀ ਆ ਜੀ। ਥਣ ਥੁਣ ਦੀ ਬਹੁਤ ਵਧੀਆ ਚਵਾਈ ਵਾਲੀ ਲੱਗਾ ਥਣ, ਹਨਾ ਜੀ?
ਹਾਂਜੀ ਵੀਰ ਜੀ।
ਥਣ ਚਵਾਈ ਵਾਲਾ ਇੱਕ ਨੰਬਰ।
ਹਾਂਜੀ ਵੀਰ।
ਠੀਕ ਹੈ ਜੀ। ਚੰਗੀ ਵੈੜ ਆ ਜੀ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ। ਸੱਜਰ ਨੇ ਵੀ ਵੀਰ ਕਹਿੰਦਾ ਚੰਗਾ ਦੁੱਧ ਚਵਾਇਆ ਇਹਨੇ। ਬਾਕੀ ਹੁਣ ਇਹ 6 ਮਹੀਨਿਆਂ ਦੀ ਗੱਭਣ ਆ। ਬਾਕੀ ਵੀਰੇ ਦੁੱਧ ਹੁਣ 7 ਕਿਲੋ ਹਨਾ?
7 ਕਿਲੋ ਵੀਰ ਜੀ ਦੁੱਧ ਤੇ 10 ਕਿਲੋ ਦੱਸਿਆ ਘਰ ਵਾਲਿਆਂ, ਆਪਣੇ ਕੋ ਆਈ ਆ। ਆਪਾਂ ਇੱਕੋ ਚਵਾਈ ਮਾਰੀ, ਐਵੇਂ ਤੁਹਾਨੂੰ ਕਹਿ ਦਈਏ ਦੋ ਚਵਾਈਆਂ ਹੋਈਆਂ ਵਾ, ਇੱਕੋ ਚਵਾਈ ਹੋਈ ਆ, ਆਪਾਂ 7 ਦੀ ਗਰੰਟੀ ਦਾਂਗੇ, ਕਿਉਂਕਿ ਤੁਸੀਂ ਵੀ ਸਿਆਣੇ, 6 ਮਹੀਨੇ ਦੀ ਗਾੜੀ ਵੱਛੀ ਗੱਭਣ ਆ, 7 ਕਿਲੋ ਦੁੱਧ ਵੀ ਬੜਾ ਵੱਛੀ ਕੋ।
ਅੱਛਾ ਜੀ, ਠੀਕ ਹੈ ਜੀ। ਬਿਲਕੁਲ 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 ਜੀ।
ਹਾਂਜੀ।
ਵੀਰ ਜੀ, ਕੀ ਮੁੱਲ ਕਰ ਲੈਣਾ?
ਆਪਣੇ ਮੈਨੇ ਕਰਨਾ ਅੱਜ ਜੀ।
ਕਰੋ ਜੀ।
ਲੋਕੀ ਤਾਂ 60 ਮੰਗਦੇ ਇਹੋ ਜਿਹੀਆਂ ਦਾ, 50,000 ਕਰ ਲੈਣ।
ਅੱਛਾ ਜੀ, 50,000।
ਹਾਂਜੀ।
ਨਹੀਂ ਨਾ ਵੀਰ 50 ਆ ਤੇ ਨਾ 60 ਆ, 48,000 ਦੀ ਵੱਛੀ ਦੇ ਦਾਂਗੇ।
ਹਾਂਜੀ, 48,000 ਜੀ।
ਹਾਂਜੀ।
ਨਹੀਂ ਠੀਕ ਹੈ, ਜਾਇਜ਼ ਹੈ ਜੀ, 48 ਦੀ।
ਤੇ ਬਾਕੀ ਹੋਰ ਮਾਨਤਾਨ ਕਰ ਦਾਂਗੇ।
ਕੋਈ ਵੀਰ ਫੋਨ ਲਾਵੇ ਹਨਾ ਜੀ।
ਹਾਂਜੀ, ਬਾਕੀ ਤੁਸੀਂ ਕਰਾਉਣਾ ਮਾਨਤਾਨ ਤੇ ਉਹ ਵੀ ਕਰਾ ਲਓ ਥੋੜਾ ਬਹੁਤਾ।
ਚਲੋ ਕਰ ਦਿਓ।
ਕਰ ਦੋ, ਤੁਸੀਂ ਕਰ ਦੋ।
45 ਪੂਰੇ ਦੀ ਜਾਂਦੇ ਹੋ।
ਫਿਰ ਵੀਰ ਜੀ ਛੋੜ ਹੀ ਹੋਣੀ ਜੇ।
45 ਚੋਂ।
ਹਾਂਜੀ। ਬਾਕੀ ਜੇ ਕੋਈ ਵੀਰ ਭਰਾ ਦੂਰੋਂ ਕਰੂਗਾ, ਉਹਦਾ ਮਾਨਤਾਨ ਫੇਰ ਖੁੱਲਾ ਕਰਾਂਗੇ, ਤੇ ਜੇ ਕੋਈ ਵੀਰ 100 ਕਿਲੋਮੀਟਰ ਦੇ ਵਿੱਚੋਂ ਕਰਦਾ ਤੇ ਫਿਰ ਆਪਣੀ ਮਰਜ਼ੀ ਨਾਲ ਛੋੜ ਕਰਾਂਗੇ, 500 ਕਰ ਦਈਏ, 200 ਕਰ ਦਈਏ।
ਹਾਂ, ਠੀਕ ਹੈ ਜੀ। ਹਾਂ, ਅੱਛਾ ਜੀ।
ਤੇ ਜੇ ਕੋਈ ਵੀਰ ਦੂਰੋਂ ਕਰੂਗਾ, ਉਹਦਾ ਮਾਨ ਹੋਰ ਖੁੱਲਾ ਕਰਾਂਗੇ।
ਹਾਂ, ਕੋਈ ਨਹੀਂ, ਸਾਰੇ ਵੀਰਾਂ ਦਾ ਕਰ ਦਿਓ ਮਾਨ, ਫੋਨ ਲਾਉਣ ਵੀਰੋਂ ਨਹੀਂ ਹਨਾ ਜੀ।
ਹਾਂਜੀ ਹਾਂਜੀ।
ਕੋਈ ਨਹੀਂ, ਕੋਈ ਨਾ।
ਮੈਂ ਤੁਹਾਨੂੰ ਕਹਿਣ ਡਿਆ ਕਿ ਜਿਹੜਾ ਵੀਰ ਨੇੜਿਓਂ ਕਰੂਗਾ 100 ਕਿਲੋਮੀਟਰ ਦੇ ਵਿੱਚ, ਉਹਦਾ ਮਾਨ ਆਪਣੀ ਮਰਜ਼ੀ ਨਾਲ ਕਰਾਂਗੇ, ਤੇ ਦੂਜੇ ਦਾ ਖੁੱਲਾ ਕਰਾਂਗੇ ਜਿਹੜਾ ਦੂਰੋਂ ਕਰੂਗਾ।
ਠੀਕ ਹੈ ਜੀ, 45।
ਵੱਛੀ ਦੇ ਦੇਣੀ ਆ, ਵੱਛੀ ਤੁਹਾਨੂੰ ਪਤਾ ਪਹਿਲੇ ਫੋਨ ਤੇ ਜਾਣੀ ਆ।
ਬਿਲਕੁਲ ਜੀ।
ਹਾਂਜੀ। ਬਾਕੀ ਮੂੰਹ ਮਾਂ ਦੀ ਵੀ ਵੇਖੋ ਹਲੇ ਜਵਾਨ ਹੋਈ, ਹੁਣ ਜਵਾਨ ਹੋਈ ਜੇ ਤੀਜੇ ਸੂਏ ਚ ਜਾ ਕੇ।
ਬਾਕੀ ਮਾਨ ਤੁਹਾਨੂੰ ਅੱਛਾ ਜੀ, ਹੁਣ 45,000 ਦੀ, ਹਾਂ ਨਾ?
45,000 ਦੀ ਵੀਰ ਜੀ।
ਠੀਕ ਹੈ, ਜਾਇਜ਼ ਵੱਡੇ ਪੱਲੇ 'ਚ ਆ ਗਈ ਹੈ ਨਾ।
ਆਹ ਵੇਖੋ ਵੀਰ ਜੀ, ਬਾਹਰਲੀਆਂ ਕੰਨੀਆਂ ਲੈ।
ਠੀਕ ਹੈ, ਪੱਠੇ ਖਾਂਦੀ ਹੈ ਨਾ।
ਹਾਂਜੀ।
ਠੀਕ ਹੈ, ਠੀਕ ਹੈ, ਕੋਈ ਨਾ। ਖੋਲੋ ਵੀ ਇੱਕ ਵਾਰੀ ਤੋਰਾ ਵਿਖਾ ਦਈਏ ਫਿਰ।
ਚੱਲ ਪੁੱਤ ਪਰਾਂ।
ਵੇਖੋ ਵੀਰੋ, ਵੱਡੇ ਪੱਲੇ 'ਚ ਵੈੜ ਆ, 45,000 ਦੀ ਵੀਰ ਕਹਿੰਦਾ ਵੈੜ ਦੇ ਦਾਂਗੇ। ਬਾਕੀ ਤੁਸੀਂ ਫੋਨ ਲਾਇਓ ਜਰੂਰ, ਮਾਨਤਾਨ ਵੀਰ ਨੇ ਹੋਰ ਕਰ ਦੇਣਾ।
ਬਾਕੀ ਮਾਨਤਾਨ ਵੀਰ ਜੀ ਖੁੱਲਾ ਕਰਾਂਗੇ, ਕੋਈ ਵੀਰ ਫੋਨ ਲਾਵੇ, ਮੋੜਦੇ ਨਹੀਂ ਕਿਸੇ ਨੂੰ ਵੀ।
ਤੋਕੜ ਬਿਲਕੁਲ ਜੀ, ਤੋਕੜ ਗੱਭਣ ਆ ਗਈ ਜੀ ਉਹ।
ਹਾਂਜੀ
ਬਾਕੀ ਵੀਰ ਕਹਿੰਦਾ ਚੈੱਕ ਪਾਸ ਆ, ਚੰਗੇ ਰਿਕਾਰਡ ਵਾਲੀ ਆ ਜੀ।
ਹਾਂਜੀ
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰ ਜੀ।
ਵੀਰ ਜੀ, ਪਹਿਲਾਂ ਵੱਛੀ ਉਹਨਾਂ 75,000 ਦੀ ਲਿਆਂਦੀ ਸੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸੱਜਰ
ਬਾਕੀ ਵੀਰ ਜੀ ਤਿਆਰ ਹੋਈ ਤੇ ਚੰਗੀ ਕੀਮਤ ਦੀ ਹੋਊ ਇਹ।
ਵੀਰ ਜੀ 22 ਲੀਟਰ ਦੁੱਧ ਤੁਹਾਨੂੰ ਦੱਸਣਾ ਚੋਇਆ ਉਹਨਾਂ।
ਅੱਛਾ ਜੀ, ਆ 22 ਲੀਟਰ ਦੁੱਧ ਆ, ਫਿਰ ਚੰਗਾ ਰਿਕਾਰਡ ਬੈਠਦਾ ਹਨਾ ਜੀ।
ਹਾਂਜੀ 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 ਉਹ ਤੇ ਸੇਵਾ ਸੂਵਾ ਤੁਸੀਂ ਆਪ ਹੀ ਹਿਸਾਬ।
ਠੀਕ ਹੈ ਜੀ, 45,000 ਚ ਵੀ ਮਾਨਤਾਨ ਖੁੱਲਾ ਕਰ ਦਿਓ ਕੋਈ ਨਾ।
45,000 ਚ ਖੁੱਲਾ ਮਾਨਤਾਨ ਵੀਰ ਜੀ ਕਰਾਂਗੇ।
ਆ ਠੀਕ ਹੈ, ਬਿਲਕੁਲ।
ਹਾਂਜੀ, ਇਹ ਨਹੀਂ ਮੋੜਨਾ ਨਹੀਂ ਕਿਸੇ।
ਵੇਖੋ ਵੀਰੋ, ਜਾਇਜ਼ ਮੁੱਲ ਆ, ਵੱਡੇ ਪੱਲੇ 'ਚ ਵੈੜ ਆ।
ਹਾਂਜੀ, ਬਾਕੀ ਠੰਡੀ ਸੀਲ ਵੱਛੀ ਵੇਖੋ, ਜਿੱਦਾਂ ਮਰਜ਼ੀ ਬਹਿੰਦੇ ਰਹੋ ਥੱਲੇ, ਕੋਈ ਗੱਲ ਹੀ ਨਹੀਂ ਵੱਛੀ ਨੂੰ।
ਠੀਕ ਹੈ ਜੀ, ਬਿਲਕੁਲ।
ਹਾਂਜੀ,
ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਹੈ ਕਿ ਵੀਰ ਜੀ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ ਹਨਾ ਜੀ।
ਇਹ ਤਾਂ ਵੀਰ ਜੀ ਰਿਸ਼ਤੇਦਾਰ ਘਰ ਆਇਆ ਹੋਵੇ ਤਾਂ ਭਾਂਡਾ ਲੈ ਕੇ ਥੱਲੇ ਬਹਿ ਜਾਓ।
ਬਿਲਕੁਲ, ਆਪ ਦੀ ਆ ਕੇ ਵੀਰ ਹੁਣੀ ਚਵਾਈ ਕਰਨ, ਪਾਸ ਕਰਨ ਇਹ।
ਹਾਂਜੀ, ਬਾਕੀ ਆਪਣੀ ਆਣ ਕੇ ਚਵਾਈ ਮਾਰੇ, ਠੀਕ ਹੈ ਜੀ, 2 ਟਾਈਮ ਚੋਵੇ, 4 ਟਾਈਮ ਚੋਵੇ, ਨਾ ਲਾਮਾ ਤੁਹਾਨੂੰ ਵੀਰ ਜੀ ਨਾ ਮੈਨੂੰ, ਠੀਕ ਹੈ ਜੀ।
ਅੱਛਾ ਜੀ, ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਮੁੜ ਕੇ ਚੱਕਰ ਦੱਸਾਂ ਕੀ ਆ, ਓਪਰੇ ਥਾਂ ਜਾ ਕੇ ਡੰਗਰ ਕਿਸੇ ਵੇਲੇ ਓਪਰਾ ਕਰ ਜਾਂਦਾ ਵਾ, ਦੁੱਧ ਦਾ ਫਰਕ ਪਾ ਜਾਂਦਾ, ਮੁੜ ਕੇ ਫੋਨ ਕਰਦੇ ਆ ਜੀ ਇੰਨਾ ਦੁੱਧ ਨਿਕਲਿਆ।
ਬਿਲਕੁਲ ਜੀ।
ਠੀਕ ਹੈ ਜੀ, ਆਪਣੀ ਤਸੱਲੀ ਕਰੋ।
ਠੀਕ ਹੈ ਜੀ, ਠੀਕ।
ਬਾਕੀ ਦੁੱਧ 7 ਲੀਟਰ ਬੈਠ ਕੋ ਪੱਕਾ, ਜਿਹੜਾ ਕਿਸੇ ਦੇ ਘਰ ਦੀ ਗਰੰਟੀ ਵੀ ਹੋਊਗੀ।
7 ਲੀਟਰ ਹੋਊਗਾ।
ਹਾਂਜੀ,
ਠੀਕ ਹੈ ਜੀ। ਵੇਖੋ ਵੀਰਿਓ, ਬਾਕੀ ਆਪਦੀ ਚਵਾਈ ਕਰੋ, ਪਾਸ ਕਰੋ ਹਨਾ ਜੀ, ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ।
ਬਾਕੀ ਦੁੱਧ ਬੈਠ ਕੋ ਜ਼ਿਆਦਾ ਵਾ। ਇੱਕ ਟਾਈਮ ਆਪਣੀ ਆਣ ਕੇ 2 ਟਾਈਮ ਚਵਾਈ ਕਰੋ, ਬਾਕੀ ਵੀਡੀਓ ਕਾਲ ਤੇ ਭਾਵੇਂ ਚਵਾ ਲਓ ਜਿਹੜਾ ਨਹੀਂ ਆ ਸਕਦਾ।
ਬਿਲਕੁਲ।
ਇੱਕ ਟਾਈਮ ਆਪਣੀ ਆਣ ਕੇ ਚੋਵੇ ਕੋਈ ਵੀਰ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਨਾ ਵੀਰ ਜੀ ਤੁਹਾਨੂੰ ਵੀਡੀਓ ਬਣਾਉਣ ਵਾਲੇ ਨੂੰ ਲਾਮਾ ਤੇ ਨਾ ਮੈਨੂੰ ਵੇਚਣ ਵਾਲੇ ਨੂੰ।
ਬਿਲਕੁਲ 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 ਜੀ,
ਹਾਂਜੀ, ਕਿਉਂਕਿ ਰਕਮ ਖਰਚ ਨਹੀਂ ਹੁੰਦੀ ਹਰ ਇੱਕ ਨੇ, ਤੁਹਾਨੂੰ ਪਤਾ ਫਿਰ ਨਹੀਂ ਚੰਗੇ ਲੱਗੂਗਾ।
ਬਿਲਕੁਲ ਬਿਲਕੁਲ ਜੀ। ਆਪਣਾ ਹਰ ਵੀਡੀਓ 'ਚ ਬੇਨਤੀ ਹੁੰਦੀ ਆ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਚਵਾਈ ਕਰਿਆ ਕਰੋ।
ਹਾਂਜੀ ਹਾਂਜੀ ਹਾਂਜੀ, ਬਾਕੀ ਬਹੁਤ ਸਹਿਯੋਗ ਦਿੰਦੇ ਵੀਰ ਭਰਾ ਤੁਹਾਡੀ ਵੀਡੀਓ ਤੇ, ਬਹੁਤ ਫੋਨ ਵੀਰ ਜੀ ਹਲੇ ਤੀਕ ਆਉਂਦੇ ਮੱਝਾਂ ਦੇ ਵੀ ਗਾਵਾਂ ਦੇ ਵੀ ਜਿਹੜੀਆਂ ਪਾਈਆਂ ਪਹਿਲੀਆਂ।
ਹਾਂਜੀ, ਠੀਕ ਹੈ ਜੀ,
ਪਹਿਲੇ ਫੋਨ ਤੇ ਵਿਕ ਜਾਂਦਾ ਤੇ ਵੀਰ ਮੁੜ ਕੇ ਕਹਿ ਦਿੰਦੇ ਵੀਰ ਸਾਨੂੰ ਸਿੱਧੀ ਵੀਡੀਓ ਲਿਆ ਕੇ ਪਾਈ। ਮੈਂ ਕਿਹਾ ਵੀਰ ਜੀ ਵੀਰ ਨਾਲ ਆਪਣਾ ਕਨੈਕਟ ਆ, ਵੀਰ ਨੇ ਵੀ ਚਲੋ ਚਾਹ ਪਾਣੀ ਲੈਣਾ ਵਾ, ਉਹਨਾਂ ਵੀ ਕੰਮ ਚਲਾਇਆ ਆਪਣਾ, ਤੇ ਚਲੋ ਵੀ ਆਪਾਂ ਵੀਡੀਓ ਪਾ ਦਾਂਗੇ, ਤੁਸੀਂ ਵੇਖ ਲਿਓ।
ਠੀਕ ਹੈ ਜੀ। ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ।
ਹਾਂਜੀ,
ਆਪ ਦਾ ਤੁਸੀਂ ਇਹ ਹੈ ਕਿ ਚਲੋ ਕੋਈ ਨਹੀਂ, ਫੋਨ 'ਤੇ ਵੀ ਜੇ ਕੋਈ ਵੀਡੀਓ ਮੰਗਦਾ ਹੁੰਦਾ ਹਨਾ ਜੀ, ਫੋਨ 'ਤੇ ਪਾ ਦਿਆ ਕਰੋ।
ਹੁਣ ਵੀਰ ਜੀ ਜਿੱਦਾਂ ਕੋਈ ਮੰਗੂਗਾ ਵੀਰ ਬਣਾ ਕੇ ਪਾ ਦਾਂਗੇ ਆਪਾਂ ਨਾ।
ਹਾਂ ਹਾਂ, ਇੱਦਾਂ ਕਰਿਓ, ਕੋਈ ਵੀਰ ਮੰਗਦਾ ਹੁੰਦਾ ਫੋਟੋ ਪਾ ਦਿਆ ਕਰੋ।
ਹਾਂਜੀ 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 ਹਾਂਜੀ
ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਆਪਦੀ ਚਵਾਈ ਪਾਸ ਕਰੋ, ਉਹ ਹਰ ਵੀਡੀਓ 'ਚ ਵੀਰ ਜੀ ਕਹੀਦਾ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ,
ਤੇ ਬਾਕੀ ਕੋਈ ਵੀਰ ਹੁਣ ਦੂਰੋਂ ਚੱਲ ਗਿਆ ਉਹ ਤੇ ਮਾਂ ਤਨ ਵੀਰ ਮੇਰਾ ਕਰਿਓ।
ਵੀਰ ਜੀ ਮਾਨਤਾਨ ਖੁੱਲਾ ਕਰਾਂਗੇ ਜਦੋਂ ਤੁਹਾਨੂੰ ਕਹਿ ਤਾ ਦੱਸੋ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੁਹਾਡਾ ਪਸ਼ੂ ਜਾਇਜ਼ ਰੇਟ ਹੁੰਦਾ ਵਾ ਤਾਂ ਜਲਦੀ ਵਿਕਦਾ।
ਵੀਰ ਜੀ, ਰੇਟ ਆਪਣਾ ਬਿਲਕੁਲ ਜਾਇਜ਼ ਹੁੰਦਾ ਵਾ, ਤੁਹਾਨੂੰ ਪਤਾ ਪਹਿਲੇ ਫੋਨ ਤੇ ਆਪਣਾ ਮਾਲ ਵਿਕ ਜਾਂਦਾ ਵਾ, ਤੇ ਬਾਕੀ ਜਿੰਨਾ ਦੁੱਧ ਹੁੰਦਾ ਉਹ ਤੋਂ ਘੱਟ ਹੀ ਦੱਸੀਦਾ, ਵੱਧ ਨਹੀਂ ਦੱਸੀਦਾ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ, ਨਾ ਵੀਰ ਜੀ ਬਲਵਿੰਦਰ ਸਿੰਘ ਆ, ਪਿੰਡ ਬੱਲ ਖੁਰਦ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਵੀਰੇ ਦੱਸ ਦਿਓ ਆਪਣਾ ਨਾਮ ਦੱਸ ਦਿਓ। ਹਾਂਜੀ,
ਫੋਨ ਨੰਬਰ ਹੈਗਾ 86203402।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ।